ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਮੇਰੀ ਕਿਚਨ ਵਿੱਚ। ਅੱਜ ਮੈਂ ਬਣਾਉਣ ਲੱਗੀ ਹਾਂ ਦਹੀਂ ਭੱਲੇ। ਦਹੀਂ ਭੱਲਿਆਂ ਦੀ ਰੈਸਪੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਦਹੀਂ ਭੱਲਿਆਂ ਦੀ ਰੈਸਪੀ ਆਪਾਂ ਫਿਰ ਸ਼ੇਅਰ ਕਰਦੇ ਹਾਂ। ਪਹਿਲਾਂ ਜੋ ਵੀ ਮੇਰੇ ਭੈਣ ਭਰਾ ਮੇਰੇ ਚੈਨਲ ਤੇ ਨਿਊ ਹੋਣ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ ਜੀ। ਤੇ ਚਲੋ ਆਪਾਂ ਕਰਦੇ ਹਾਂ ਸਟਾਰਟ ਦਹੀਂ ਭੱਲੇ ਬਣਾਉਣਾ। ਦਹੀਂ ਭੱਲਿਆਂ ਲਈ ਸਭ ਤੋਂ ਪਹਿਲਾਂ ਆਪਾਂ ਮੂੰਗ ਦਾਲ ਸਵੇਰ ਦੇ ਟਾਈਮ ਭਿਓ ਕੇ ਰੱਖ ਦਿੱਤੀ ਸੀਗੀ। ਤਿੰਨ ਚਾਰ ਸੋਰੀ ਚਾਰ ਜਾਂ ਪੰਜ ਘੰਟੇ ਭਿੱਜੀ ਹੋਈ ਮੂੰਗ ਦਾਲ ਹੋਣੀ ਚਾਹੀਦੀ ਹੈ। ਓਵਰਨਾਈਟ ਵੀ ਭਿਉਣ ਦੀ ਕੋਈ ਜ਼ਰੂਰਤ ਨਹੀਂ। ਜੇਕਰ ਆਪਾਂ ਉੜਦ ਦਾਲ ਵੀ ਭਿਉਂਦੇ ਹਾਂ, ਉਹ ਵੀ ਚਾਰ ਪੰਜ ਘੰਟੇ ਬਹੁਤ ਹੁੰਦਾ ਟਾਈਮ ਭਿਉਣ ਲਈ। ਤੇ ਆਪਾਂ ਮੂੰਗ ਦਾਲ ਦੇ ਬਣਾ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਮੂੰਗ ਦਾਲ ਨੂੰ ਦੇਖੋ ਗ੍ਰਾਈਂਡਰ ਕਰ ਲੈਂਦੇ ਹਾਂ। ਦਾਲ ਨੂੰ ਚੰਗੀ ਤਰ੍ਹਾਂ ਆਪਾਂ ਪੀਸ ਕੇ ਨਾ ਬੜੇ ਬਰਤਨ ਦੇ ਵਿੱਚ ਕੱਢਣੀ ਹੈ ਇਹ ਦਾਲ। ਜੇਕਰ ਤੁਹਾਡੇ ਕੋਲ ਇੰਨਾ ਵੱਡਾ ਬਰਤਨ ਨਹੀਂ ਹੈਗਾ ਤਾਂ ਤੁਸੀਂ ਇਹਨੂੰ ਪਰਾਂਦੇ ਵਿੱਚ ਵੀ ਕੱਢ ਸਕਦੇ ਹੋ। ਕੀ ਰੀਜ਼ਨ ਹੈ ਕਿ ਇਹ ਪਰਾਂਦੇ ਵਿੱਚ ਕੱਢਣਾ ਜਾਂ ਵੱਡੇ ਬਰਤਨ ਵਿੱਚ ਕੱਢਣਾ, ਉਹ ਤੁਹਾਨੂੰ ਮੈਂ ਬਾਅਦ ਦੇ ਵਿੱਚ ਦੱਸਦੀ ਹਾਂ। ਮੇਰੇ ਕੋਲ ਥੋੜ੍ਹੀ ਜਿਹੀ ਦਾਲ ਹੋਰ ਹੈ, ਉਹ ਵੀ ਪੀਸ ਲੈਂਦੇ ਹਾਂ ਆਪਾਂ, ਬਰੀਕ ਕਰ ਲੈਂਦੇ ਹਾਂ ਚੰਗੀ ਤਰ੍ਹਾਂ। ਦਾਲ ਆਪਾਂ ਬਿਲਕੁਲ ਹੀ ਜ਼ਿਆਦਾ ਬਰੀਕ ਵੀ ਨਹੀਂ ਰੱਖਣੀ ਹੈਗੀ। ਜਿਸ ਤਰ੍ਹਾਂ ਆਪਾਂ ਚਾਵਲ ਬਣਾਉਂਦੇ ਹਾਂ, ਚਾਵਲਾਂ ਨੂੰ ਕਹਿ ਦਿੰਦੇ ਹਾਂ ਕਿ ਜਦੋਂ ਤਿੰਨ ਕਣੀਆਂ ਤੇ ਚਾਵਲ ਪੱਕ ਜਾਂਦੇ ਨੇ, ਫਿਰ ਚਾਵਲ ਆਪਾਂ ਉਤਾਰ ਦਿੰਦੇ ਹਾਂ, ਜਿਸ ਤਰ੍ਹਾਂ ਪਿੱਛੇ ਉਹਨਾਂ ਦੀ ਉਤਾਰ ਦਿੰਦੇ ਹਾਂ, ਉਹੀ ਕੰਮ ਇਹਦਾ ਹੈ ਜੀ। ਉਸੇ ਤਰ੍ਹਾਂ ਇਹਨੂੰ ਬਿਲਕੁਲ ਹੀ ਬਰੀਕ ਨਹੀਂ ਰੱਖਣਾ ਹੈਗਾ, ਮਤਲਬ ਹਲਕਾ ਹਲਕੇ ਜਿਹੇ ਕਣ ਦਾਲ ਦੇ ਰਹਿਣੇ ਚਾਹੀਦੇ ਨੇ। ਬਿਲਕੁਲ ਸਮੂਥੀ ਪੇਸਟ ਹੈ ਜਿਹੜਾ, ਉਹ ਨਹੀਂ ਬਣਾਉਣਾ ਹੈਗਾ। ਚਲੋ ਆਪਾਂ ਦਾਲ ਥੋੜ੍ਹੀ ਜਿਹੀ ਹੋਰ ਰਹਿੰਦੀ ਹੈ ਪੇਸਟ, ਉਹਨੂੰ ਵੀ ਪੇਸਟ ਬਣਾ ਲੈਂਦੇ ਹਾਂ। ਪੇਸਟ ਆਪਾਂ ਬਣਾ ਲਿਆ ਏ ਤੇ ਹੁਣ ਦਾਲ ਨੂੰ ਆਪਾਂ ਚੰਗੀ ਤਰ੍ਹਾਂ ਫੇਂਟਣਾ। ਪੰਜ ਤੋਂ ਅੱਠ ਮਿੰਟ ਤੱਕ ਦਾਲ ਨੂੰ ਚੰਗੀ ਤਰ੍ਹਾਂ ਫੇਂਟਾਂਗੇ। ਤੇ ਇਹ ਕੰਮ ਹੈ ਜਿਹੜਾ ਫੇਂਟਣ ਵਾਲਾ ਚਮਚ ਵਾ ਚਮਚ ਦੇ ਨਾਲ ਨਹੀਂ ਹੋਣਾ ਹੈਗਾ, ਇਹਨੂੰ ਹੱਥ ਦੇ ਨਾਲ ਚੰਗੀ ਤਰ੍ਹਾਂ ਫੇਂਟਣਾ ਤਾਂ ਜੋ ਇਹਦੇ ਦਾਲ ਦੇ ਮਿਕਸਚਰ ਵਿੱਚ ਹਵਾ ਭਰ ਜਾਵੇ। ਤੇ ਫੇਂਟਣ ਦਾ ਤੁਹਾਨੂੰ ਤਰੀਕਾ ਵੀ ਦੱਸਦੀ ਹਾਂ ਮੈਂ। ਇਸ ਤਰੀਕੇ ਨਾਲ ਫੇਂਟਣਾ, ਜਿਹੜੀ ਸਾਈਡ ਨੂੰ ਆਪਾਂ ਇਹਨੂੰ ਹੱਥ ਨਾਲ ਫੇਂਟਣ ਲੱਗ ਗਏ ਉਸੇ ਸਾਈਡ ਨੂੰ ਫੇਂਟਣਾ। ਇਹ ਨਹੀਂ ਹੈਗਾ ਕਿ ਕਦੀ ਇੱਧਰ ਨੂੰ ਹੱਥ ਲਗਾ ਲਿਆ ਤੇ ਕਦੀ ਇੱਧਰ ਨੂੰ, ਕਿਉਂਕਿ ਆਪਾਂ ਨੇ ਇਹਦੇ ਵਿੱਚ ਦਾਲ ਵਿੱਚ ਭਰਨੀ ਹੈ ਹਵਾ। ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਇਹਨੂੰ ਪੰਜ ਤੋਂ ਸੱਤ ਮਿੰਟ ਚੰਗੀ ਤਰ੍ਹਾਂ ਫੇਂਟਣਾ ਤੇ ਜਦੋਂ ਦਾਲ ਆਪਣੀ ਫੇਂਟ ਹੋ ਜੂਗੀ ਚੰਗੀ ਤਰ੍ਹਾਂ, ਇਹਦਾ ਕਲਰ ਵੀ ਚੇਂਜ ਹੋ ਜੂਗਾ। ਜੇਕਰ ਤੁਹਾਨੂੰ ਲੱਗਦਾ ਪੀਸਣ ਦੇ ਟਾਈਮ ਕਿ ਦਾਲ ਜ਼ਿਆਦਾ ਗਾੜ੍ਹੀ ਹੋ ਚੁੱਕੀ ਹੈ ਤਾਂ ਇਹਦੇ ਵਿੱਚ ਦੋ ਕੁ ਚਮਚ ਪਾਣੀ ਦੇ ਪਾ ਸਕਦੇ ਹਾਂ।
ਇਸੇ ਲਈ ਮੈਂ ਤੁਹਾਨੂੰ ਕਿਹਾ ਸੀਗਾ ਕਿ ਇਹ ਵੱਡੇ ਬਰਤਨ ਵਿੱਚ ਕੱਢਿਓ ਤੁਸੀਂ, ਪਰਾਤ ਲੈ ਲਓ ਚਾਹੇ ਕੋਈ ਲੈ ਲਓ ਵੱਡਾ ਬਰਤਨ। ਪੰਜ ਤੋਂ ਸੱਤ ਮਿੰਟ ਲੱਗਣੇ ਨੇ। ਪੰਜ ਤੋਂ ਸੱਤ ਮਿੰਟ ਆਪਾਂ ਦਾਲ ਨੂੰ ਚੰਗੀ ਤਰ੍ਹਾਂ ਫੇਂਟ ਲਿਆ ਅਤੇ ਦਾਲ ਦੇਖ ਲਓ ਫੁੱਲ ਕੇ ਕਿੰਨੀ ਹੋ ਗਈ ਹੈ, ਚੰਗੀ ਤਰ੍ਹਾਂ ਫੇਂਟ ਹੋ ਗਈ ਹੈ ਦਾਲ। ਪੰਜ ਤੋਂ ਸੱਤ ਮਿੰਟ ਲੱਗ ਗਏ ਨੇ ਦਾਲ ਨੂੰ ਫੇਂਟਣ ਨੂੰ। ਅਤੇ ਆਪਾਂ ਪਤਾ ਕਿਵੇਂ ਕਰੀਏ ਕਿ ਦਾਲ ਚੰਗੀ ਤਰ੍ਹਾਂ ਫੇਂਟ ਹੋ ਗਈ ਹੈ ਜਾਂ ਨਹੀਂ ਹੋ ਗਈ ਹੈ? ਉਹਦੇ ਲਈ ਤੁਸੀਂ ਇੱਕ ਕੰਮ ਕਰਨਾ ਹੈ, ਇੱਕ ਬਰਤਨ ਵਿੱਚ ਤੁਸੀਂ ਪਾਣੀ ਲੈ ਲੈਣਾ ਹੈ। ਬਰਤਨ ਦੇ ਵਿੱਚ ਪਾਣੀ ਆਪਾਂ ਲੈ ਲਿਆ ਏ ਅਤੇ ਹਲ ਥੋੜ੍ਹਾ ਜਿਹਾ ਲੈਣਾ ਏ ਪੇਸਟ ਦਾਲ ਦਾ ਅਤੇ ਪਾਣੀ ਦੇ ਵਿੱਚ ਛੱਡ ਕੇ ਦੇਖਣਾ ਏ। ਦੇਖੋ, ਜੇ ਤਾਂ ਪਾਣੀ ਦੇ ਉੱਪਰ ਤੈਰ ਰਿਹਾ ਇਹ ਪੇਸਟ, ਤਾਂ ਆਪਣਾ ਜਿਹੜਾ ਇਹ ਦਾਲ ਦਾ ਆਪਾਂ ਦਾਲ ਨੂੰ ਫੈਂਟਿਆ ਏ ਉਹ ਚੰਗੀ ਤਰ੍ਹਾਂ ਫੈਂਟ ਹੋ ਗਈ ਹੈ, ਇੱਥੋਂ ਪਤਾ ਲੱਗਦਾ ਹੈ। ਜੇਕਰ ਪਾਣੀ ਦੇ ਵਿੱਚ ਬੈਠ ਜਾਂਦਾ ਇਹ ਦਾਲ ਫੈਂਟੀ ਹੋਈ, ਤਾਂ ਫਿਰ ਸਮਝੋ ਕਿ ਦਾਲ ਨੂੰ ਹੋਰ ਚੰਗੀ ਤਰ੍ਹਾਂ ਆਪਾਂ ਫੈਂਟਣਾ ਏ। ਹੁਣ ਇਹ ਆਪਣੀ ਦਾਲ ਹੈ ਜਿਹੜੀ ਫੈਂਟ ਕੇ ਪੂਰੀ ਤਰ੍ਹਾਂ ਤਿਆਰ ਹੋ ਚੁੱਕੀ ਹੈ। ਹੁਣ ਇਹਦੇ ਵਿੱਚ ਆਪਾਂ ਕੁਝ ਮਸਾਲੇ ਐਡ ਕਰਾਂਗੇ। ਆਪਾਂ ਪਾ ਰਹੇ ਹਾਂ ਥੋੜ੍ਹਾ ਜਿਹਾ ਜੀਰਾ, ਇਹਨੂੰ ਚੰਗੀ ਤਰ੍ਹਾਂ ਹੱਥਾਂ ਨਾਲ ਕਰਸ਼ ਕਰਕੇ ਫਿਰ ਪਾਵਾਂਗੇ। ਅਤੇ ਥੋੜ੍ਹੀ ਜਿਹੀ ਪਾ ਰਹੇ ਹਾਂ ਆਪਾਂ ਅਜਵਾਇਣ, ਟੇਸਟ ਲਈ ਪਾ ਰਹੇ ਹਾਂ ਇਹ। ਅਤੇ ਥੋੜ੍ਹੀ ਜਿਹੀ ਪਾ ਰਹੇ ਹਾਂ ਆਪਾਂ ਕਾਲੀਆਂ ਮਿਰਚਾਂ, ਜੀਰਾ ਪੀਸਿਆ ਹੋਇਆ, ਇਹਨੂੰ ਮੈਂ ਭੁੰਨ ਕੇ ਨਾ ਫਿਰ ਪੀਸ ਕੇ ਰੱਖਿਆ ਹੋਇਆ ਏ, ਉਹ ਪਾਇਆ ਏ। ਅਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ। ਹੁਣ ਨਮਕ ਆਪਾਂ ਪਾਵਾਂਗੇ ਬਾਅਦ ਦੇ ਵਿੱਚ। ਗਰਮ ਹੋਣ ਲਈ ਆਪਾਂ ਰੱਖ ਲਿਆ ਜੀ। ਜ਼ਿਆਦਾ ਤੇਜ਼ ਆਂਚ 'ਤੇ ਮਤਲਬ ਤੇ ਆਪਾਂ ਨਹੀਂ ਪਕਾਣੇ ਹੈਗੇ ਆਪਣੇ ਭੱਲੇ, ਮੀਡੀਅਮ ਫਲੋ 'ਤੇ ਪਕਾਵਾਂਗੇ। ਅਤੇ ਤੇਲ ਵੀ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ, ਨਾ ਹੀ ਠੰਡਾ ਹੋਣਾ ਚਾਹੀਦਾ ਤੇਲ ਅਤੇ ਨਾ ਹੀ ਜ਼ਿਆਦਾ ਗਰਮ ਹੋਣਾ ਚਾਹੀਦਾ। ਆਪਾਂ ਭੱਲਿਆਂ ਦਾ ਪਾਣੀ ਰੈਡੀ ਕਰਨ ਲੱਗੇ ਹਾਂ। ਆਪਾਂ ਨੋਰਮਲ ਪਾਣੀ ਲਿਆ ਏ, ਗਰਮ ਪਾਣੀ ਨਾ ਗਰਮ ਲੈਣਾ ਏ, ਨਾ ਲੈਣਾ ਏ ਠੰਡਾ ਪਾਣੀ। ਅਤੇ ਹੁਣ ਇਹਦੇ ਵਿੱਚ ਆਪਾਂ ਐਡ ਕਰਾਂਗੇ ਦੋ ਚਮਚ ਦਹੀਂ ਦੇ। ਇਹ ਆਪਾਂ ਭੱਲਿਆਂ ਦੇ ਟੇਸਟ ਲਈ ਕਰ ਰਹੇ ਹਾਂ ਜੀ। ਆਪਾਂ ਲੱਸੀ ਵੀ ਪਾ ਸਕਦੇ ਹਾਂ, ਪਰ ਦਹੀਂ ਨਾਲ ਜ਼ਿਆਦਾ ਟੇਸਟੀ ਭੱਲੇ ਬਣਦੇ ਨੇ। ਅਤੇ ਨਾਲ ਆਪਾਂ ਪਾਵਾਂਗੇ ਅੱਧਾ ਚਮਚ ਨਮਕ ਦਾ। ਇਹ ਆਪਾਂ ਨਮਕ ਲੈ ਲਿਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਵਿਸਕਰ ਦੀ ਹੈਲਪ ਨਾਲ ਫੇਂਟ ਲਵਾਂਗੇ ਦਹੀਂ ਨੂੰ। ਭੱਲਿਆਂ ਦਾ ਪਾਣੀ ਰੈਡੀ ਹੋ ਚੁੱਕਿਆ ਅਤੇ ਹੁਣ ਆਪਾਂ ਕਰਦੇ ਹਾਂ ਫਰਾਈ ਭੱਲਿਆਂ ਨੂੰ। ਆ ਦੇਖੋ, ਇਹ ਪੇਸਟ ਆਪਣਾ ਰੈਡੀ ਹੋ ਚੁੱਕਿਆ, ਤੇਲ ਵੀ ਗਰਮ ਹੋ ਚੁੱਕਿਆ। ਇੱਕ ਚਮਚ ਦੀ ਹੈਲਪ ਨਾਲ ਆਪਾਂ ਬਣਾਵਾਂਗੇ ਭੱਲੇ, ਕਿਉਂਕਿ ਸਾਈਜ਼ ਹੈ ਜਿਹੜਾ ਭੱਲਿਆਂ ਦਾ ਫਿਰ ਉਹ ਇੱਕ ਸਾਰਾ ਹੀ ਰਹੂਗਾ, ਜ਼ਿਆਦਾ ਕੋਈ ਵੱਡਾ ਜਾਂ ਛੋਟਾ ਨਹੀਂ ਉਹ ਬਣੇਗਾ ਆਪਣੇ ਕੋਲੋਂ। ਆਪਾਂ ਇੱਕ ਪਾ ਕੇ ਦੇਖ ਲੈਂਦੇ ਹਾਂ ਭੱਲਾ ਕੜਾਹੀ ਦੇ ਵਿੱਚ। ਥੋੜ੍ਹਾ ਜਿਹਾ ਪਾਣੀ ਲਾ ਲਿਓ ਤੁਸੀਂ ਚਮਚ ਨੂੰ, ਤਾਂ ਜੋ ਆਸਾਨੀ ਨਾਲ ਆਪਣਾ ਪੇਸਟ ਆ ਜਿਹੜਾ ਕੜਾਹੀ ਦੇ ਵਿੱਚ ਚਲਾ ਜਾਵੇ।
ਜਿਹੜੇ ਭੱਲੇ ਬਰਾਊਨ ਹੋ ਗਏ, ਉਹਨਾਂ ਦੀ ਆਪਾਂ ਸਾਈਡ ਚੇਂਜ ਕਰ ਦੇਵਾਂਗੇ। ਹਲਕੇ ਬਰਾਊਨ ਹੋਣ ਤੇ ਸਾਈਡ ਆਪਾਂ ਚੇਂਜ ਕਰ ਦੇਣੀ ਹੈ। ਮੀਡੀਅਮ ਫਲੋ ਤੇ ਹੀ ਪਕਾ ਰਹੀ ਹਾਂ ਮੈਂ ਭੱਲਿਆਂ ਨੂੰ, ਜ਼ਿਆਦਾ ਇੱਕਦਮ ਤੇਜ਼ ਆਂਚ ਦੇ ਵਿੱਚ ਨਹੀਂ ਬਣਾਉਣੇ ਆਪਾਂ ਨੇ। ਆਹ ਦੇਖੋ, ਮੀਡੀਅਮ ਫਲੋ ਤੇ ਹੀ ਪੱਕ ਰਹੇ ਨੇ ਤਾਂ ਜੋ ਇਹ ਅੰਦਰ ਤੋਂ ਵੀ ਪੱਕ ਚੰਗੀ ਤਰ੍ਹਾਂ ਪੱਕ ਜਾਣ। ਜਿਹੜੇ ਭੱਲੇ ਆਪਣੇ ਪੱਕ ਗਏ ਨੇ, ਉਹਨਾਂ ਨੂੰ ਕੱਢ ਕੇ ਆਪਾਂ ਡਾਇਰੈਕਟ ਕੜਾਹੀ ਪਾਣੀ ਵਿੱਚ ਪਾ ਦੇਣਾ ਏ। ਜੇ ਆਪਾਂ ਇਹਨਾਂ ਨੂੰ ਸਟੋਰ ਕਰਕੇ ਰੱਖਣਾ ਤਾਂ ਏਅਰ ਟਾਈਟ ਕੰਟੇਨਰ ਵਿੱਚ ਇਹਨਾਂ ਨੂੰ ਠੰਡੇ ਕਰਕੇ ਆਪਾਂ ਸਟੋਰ ਕਰਕੇ ਵੀ ਰੱਖ ਸਕਦੇ ਹਾਂ, ਪਰ ਆਪਾਂ ਜੇਕਰ ਨਾਲ ਦੀ ਨਾਲ ਪਲੇਟਿੰਗ ਕਰਨੀ ਹੈ ਤਾਂ ਡਾਇਰੈਕਟ ਇਹ ਪਾਣੀ ਦੇ ਵਿੱਚ ਜਾਣਗੇ ਭੱਲੇ। ਕਲਰ ਇਹਨਾਂ ਦਾ ਹਲਕਾ ਬਰਾਊਨ ਹੋ ਚੁੱਕਿਆ ਭੱਲਿਆਂ ਦਾ ਤੇ ਹੁਣ ਆਪਾਂ ਇਹਨੂੰ ਡਾਇਰੈਕਟ ਪਾਣੀ ਦੇ ਵਿੱਚ ਪਾ ਦਾਂਗੇ। ਇਹ ਦੇਖੋ, ਇਸ ਤਰ੍ਹਾਂ ਡਾਇਰੈਕਟ ਪਾਣੀ ਦੇ ਵਿੱਚ ਜਾਣਗੇ ਭੱਲੇ।
ਭੱਲੇ ਬਣਾਉਣ ਤੋਂ ਬਾਅਦ ਹੁਣ ਆਪਾਂ ਕਰ ਰਹੇ ਹਾਂ ਹਰੀ ਚਟਣੀ ਤਿਆਰ। ਉਹਦੇ ਲਈ ਮੈਂ ਧਨੀਆ ਲਿਆ, ਨਾਲ ਲਿਆ ਏ ਪੁਦੀਨਾ ਅਤੇ ਨਾਲ ਪਾਵਾਂਗੇ ਪੰਜ ਸੱਤ ਹਰੀਆਂ ਮਿਰਚਾਂ। ਮਿਰਚ ਤੁਸੀਂ ਆਪਣੇ ਟੇਸਟ ਅਕੋਰਡਿੰਗ ਪਾ ਲੈਣਾ ਜੀ। ਮਿਰਚ ਦੇ ਨਾਲ ਆਪਾਂ ਪਾਇਆ ਜੀ ਲਸਣ ਦੀਆਂ ਪੰਜ ਸੱਤ ਕਲੀਆਂ ਅਤੇ ਨਾਲ ਪਾ ਰਹੇ ਹਾਂ ਟੇਸਟ ਅਕੋਰਡਿੰਗ ਨਮਕ। ਨਮਕ ਤੋਂ ਬਾਅਦ ਆਪਾਂ ਜੀਰਾ ਅਤੇ ਕਾਲੀ ਮਿਰਚਾਂ ਪਾ ਰਹੇ ਹਾਂ ਪੀਸੀਆਂ ਹੋਈਆਂ ਅਤੇ ਇੱਕ ਮੈਂ ਨਿਚੋੜ ਰਹੀ ਹਾਂ ਵਿੱਚ ਨਿੰਬੂ। ਨਿੰਬੂ ਨਾਲ ਬਹੁਤ ਵਧੀਆ ਖੱਟਾ ਟੇਸਟ ਆਊਗਾ ਅਤੇ ਨਾਲ ਪਾਵਾਂਗੇ ਆਪਾਂ ਦੋ ਚਮਚ ਵਿਨੇਗਰ, ਉਹ ਵੀ ਬਹੁਤ ਜ਼ਰੂਰੀ ਹੈ, ਅਤੇ ਇੱਕ ਪਾਵਾਂਗੇ ਆਪਾਂ ਨਾਲ ਬੂੰਦੀ।
ਬੂੰਦੀ ਦੇ ਨਾਲ ਜਿਹੜੀ ਚਟਣੀ ਦਾ ਕਲਰ ਵੀ ਨਹੀਂ ਚੇਂਜ ਹੋਊਗਾ ਅਤੇ ਟੇਸਟ ਵੀ ਬਹੁਤ ਵਧੀਆ ਆਉਂਦਾ ਏ ਚਟਣੀ ਦਾ। ਬਸ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਂਦੇ ਹਾਂ, ਗ੍ਰਾਈਂਡਰ ਕਰ ਲੈਂਦੇ ਹਾਂ। ਅਤੇ ਜੇਕਰ ਆਪਾਂ ਸਟੋਰ ਕਰਨੀ ਹੈ ਤਾਂ ਪਾਣੀ ਦੇਖ ਕੇ ਪਾਉਣਾ ਏ, ਨਹੀਂ ਤਾਂ ਜੇਕਰ ਆਪਾਂ ਹੁਣੇ ਯੂਜ਼ ਕਰਨੀ ਆ ਤਾਂ ਚਿਲਡ ਪਾਣੀ ਦਾ ਅੱਧਾ ਗਲਾਸ ਪਾਉਣਾ ਏ। ਅਤੇ ਉਹ ਤੋਂ ਬਾਅਦ ਗ੍ਰਾਈਂਡਰ ਕਰ ਲੈਣੀ ਆ। ਦੇਖੋ, ਚਟਣੀ ਬਣ ਕੇ ਹੋ ਚੁੱਕੀ ਆ ਰੈਡੀ। ਮਿੱਠੀ ਚਟਣੀ ਮੇਰੇ ਕੋਲ ਆਲਰੇਡੀ ਹੈਗੀ ਆ, ਉਹ ਨਹੀਂ ਬਣਾਉਂਦੀ ਮੈਂ। ਅਤੇ ਇੱਥੇ ਆਪਾਂ ਬਣਾ ਰਹੇ ਹਾਂ ਭੱਲਿਆਂ 'ਚ ਯੂਜ਼ ਕਰਨ ਲਈ ਦਹੀਂ। ਦਹੀਂ ਆਪਾਂ ਘਰ ਦੀ ਫਰੈਸ਼ ਦਹੀਂ ਲੈਣੀ ਹੈ, ਜ਼ਿਆਦਾ ਖੱਟੀ ਦਹੀਂ ਨਹੀਂ ਲੈਣੀ ਹੈਗੀ। ਅਤੇ ਦਹੀਂ ਦੇ ਵਿੱਚ ਆਪਾਂ ਤੁਸੀਂ ਦੇਖਿਆ ਹੀ ਹੈ ਕਿ ਥੋੜ੍ਹੀ ਪਤਲੀ ਹੁੰਦੀ ਹੈ ਦਹੀਂ ਭੱਲਿਆਂ ਵਾਲੀ, ਅਤੇ ਪਤਲਾ ਕਰਨ ਲਈ ਦਹੀਂ ਨੂੰ ਆਪਾਂ ਪਾਣੀ ਯੂਜ਼ ਨਹੀਂ ਕਰਾਂਗੇ, ਆਪਾਂ ਦੁੱਧ ਯੂਜ਼ ਕਰ ਰਹੇ ਹਾਂ। ਪਾਣੀ ਪਾ ਲੈਂਦੇ ਹਾਂ ਜੇਕਰ ਆਪਾਂ ਦਹੀਂ ਦੇ ਵਿੱਚ, ਪਾਣੀ ਅਲੱਗ ਹੀ ਚਮਕਦਾ ਰਹਿੰਦਾ, ਸੋ ਇਸ ਲਈ ਆਪਾਂ ਦੁੱਧ ਯੂਜ਼ ਕਰ ਰਹੇ ਹਾਂ। ਦੁੱਧ ਨੂੰ ਵੀ ਪਾ ਕੇ ਚੰਗੀ ਤਰ੍ਹਾਂ ਫੈਂਟ ਲੈਣਾ ਹੈ ਵਿਸਕਰ ਦੀ ਹੈਲਪ ਨਾਲ, ਅਤੇ ਨਾਲ ਆਪਾਂ ਵਿੱਚ ਪਾ ਰਹੇ ਹਾਂ ਦਹੀਂ ਨੂੰ ਮਿੱਠਾ ਕਰਨ ਲਈ ਖੰਡ। ਜੋ ਆਪਣੀ ਸ਼ੂਗਰ ਹੁੰਦੀ ਆ, ਉਹਨੂੰ ਮੈਂ ਪੀਸ ਲਿਆ ਸੀਗਾ। ਤਿੰਨ ਚਮਚ ਮੈਂ ਖੰਡ ਦੇ ਪਾਏ ਆ, ਕਿਉਂਕਿ ਦਹੀਂ ਦੀ ਜਿਹੜੀ ਮਾਤਰਾ ਆਪਾਂ ਨੂੰ ਥੋੜ੍ਹੀ ਜਿਹੀ ਜ਼ਿਆਦਾ ਬਣਾਉਣੀ ਹੈ, ਕਿਉਂਕਿ ਭੱਲੇ ਮੈਂ ਜ਼ਿਆਦਾ ਬਣਾਏ ਨੇ। ਤੁਸੀਂ ਆਪਣੇ ਟੇਸਟ ਅਕੋਰਡਿੰਗ ਪਾ ਸਕਦੇ ਹੋ। ਅਤੇ ਇਹਨੂੰ ਚੰਗੀ ਤਰ੍ਹਾਂ ਫੇਂਟ ਲੈਂਦੇ ਹਾਂ। ਫੈਂਟ ਕੇ ਆਪਣੀ ਦਹੀਂ ਹੋ ਚੁੱਕੀ ਹੈ ਰੈਡੀ। ਮਿੱਠੀ ਚਟਣੀ ਦੀ ਰੈਸਪੀ ਜੇਕਰ ਤੁਹਾਨੂੰ ਚਾਹੀਦੀ ਹੋਈ ਦੱਸ ਦੇਣਾ, ਮੈਂ ਬਣਾ ਦੇਵਾਂਗੀ।
ਚਟਣੀ ਬਣ ਕੇ ਰੈਡੀ ਹੋ ਚੁੱਕੀ ਹੈ ਜੀ, ਤੇ ਆਪਣੇ ਭੱਲੇ ਨੇ ਜਿਹੜੇ ਉਹ ਵੀ ਦੇਖੋ ਨਾ ਫੁੱਲ ਗਏ ਨੇ ਚੰਗੀ ਤਰ੍ਹਾਂ, ਪਾਣੀ ਦੇ ਵਿੱਚ ਆਪਾਂ ਪਾਏ ਹੋਏ ਸੀਗੇ। ਹੁਣ ਇਹਨਾਂ ਨੂੰ ਦੋਵੇਂ ਹੱਥਾਂ ਦੀ ਹੈਲਪ ਨਾਲ ਇਸ ਤਰ੍ਹਾਂ ਇਹਨਾਂ ਵਿੱਚੋਂ ਸਾਰਾ ਪਾਣੀ ਆਪਾਂ ਨੇ ਕੱਢ ਦੇਣਾ ਏ। ਜ਼ਿਆਦਾ ਵੀ ਨਹੀਂ ਦਬਾਉਣਾ, ਕਿਤੇ ਭੱਲੇ ਆਪਣੇ ਟੁੱਟ ਵੀ ਜਾਣ। ਆਪਾਂ ਪਲੇਟਿੰਗ ਕਰਦੇ ਹਾਂ ਜੀ।
ਪਲੇਟਿੰਗ ਆਪਾਂ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਤਾਂ ਇਹ ਮਸਾਲਾ ਪਾ ਰਹੇ ਹਾਂ ਆਪਾਂ। ਇਹ ਮਸਾਲਾ ਮੇਰੇ ਕੋਲ ਆਲਰੇਡੀ ਸੀਗਾ। ਜੀਰਾ ਭੁੰਨ ਕੇ, ਧਨੀਆ ਸਾਬਤਾ ਭੁੰਨ ਕੇ, ਦੋ ਹਰੀਆਂ ਮਿਰਚਾਂ, ਕਾਲੀ ਮਿਰਚ, ਸੌਂਫ, ਇਹ ਭੁੰਨ ਕੇ ਸਾਰਾ ਮੈਂ ਬਰੀਕ ਕਰਕੇ ਰੱਖਿਆ ਹੋਇਆ। ਇਹ ਮਸਾਲਾ ਆਪਾਂ ਪਾਇਆ ਅਤੇ ਉੱਤੋਂ ਜੋ ਹਰੀ ਚਟਣੀ ਬਣਾਈ ਆ ਉਹ ਪਾ ਰਹੀ ਹਾਂ। ਅਤੇ ਲਾਲ ਚਟਣੀ ਮੇਰੇ ਕੋਲ ਫਰਿੱਜ ਦੇ ਵਿੱਚ ਪਈ ਸੀਗੀ, ਹੈ ਥੋੜ੍ਹੀ ਜਿਹੀ ਗਾੜ੍ਹੀ ਹੋਈ ਵੀ ਹੈ, ਆਪਾਂ ਇਹ ਪਾ ਰਹੇ ਹਾਂ। ਫਰਿੱਜ 'ਚੋਂ ਪਹਿਲਾਂ ਮੇਰੇ ਨਾ ਬਾਹਰ ਕੱਢ ਕੇ ਰੱਖਣਾ ਯਾਦ ਨਹੀਂ ਰਿਹਾ। ਅਤੇ ਹੁਣ ਦਹੀਂ ਪਾਵਾਂਗੇ ਆਪਾਂ ਭਰ ਭਰ ਕੇ, ਅਤੇ ਉਸ ਤੋਂ ਬਾਅਦ ਦੁਬਾਰਾ ਤੋਂ ਫੇਰ ਮਸਾਲਾ ਪਾਵਾਂਗੇ, ਹਰੀ ਚਟਣੀ ਪਾਵਾਂਗੇ ਅਤੇ ਮਿੱਠੀ ਚਟਣੀ ਪਾਵਾਂਗੇ। ਐਂਡ ਦੇ ਵਿੱਚ ਦੋ ਚਾਰ ਆਪਾਂ ਕਿਸ਼ਮਿਸ਼ ਰੱਖੀਆਂ, ਅਨਾਰ ਦੇ ਦਾਣੇ ਵੀ ਆਪਾਂ ਪਾ ਸਕਦੇ ਹਾਂ। ਅਤੇ ਪਾਪੜੀ ਇਸ ਟਾਈਮ ਮੇਰੇ ਕੋਲ ਅਵੇਲੇਬਲ ਨਹੀਂ ਸੀਗੀ, ਉਹ ਥੋੜ੍ਹੇ ਟਾਈਮ ਤੱਕ ਜਨਾਬ ਜੀ ਲੈ ਕੇ ਆਉਣਗੇ। ਉੱਪਰ ਆਪਾਂ ਫਿਰ ਬਾਅਦ ਦੇ ਵਿੱਚ ਪਾਪੜੀ ਪਾ ਕੇ ਵੀ ਖਾਧੀ ਸੀਗੀ। ਪਾਪੜੀ ਜ਼ਰੂਰ ਮੰਗਵਾ ਲੈਣਾ ਜੀ ਤੁਸੀਂ। ਅਤੇ ਕਿੱਦਾਂ ਦੇ ਲੱਗੇ ਤੁਹਾਨੂੰ ਅੱਜ ਦੀ ਰੈਸਪੀ ਜ਼ਰੂਰ ਦੱਸਣਾ, ਕਿਹਦੇ ਕਿਹਦੇ ਮੂੰਹ ਦੇ ਵਿੱਚ ਪਾਣੀ ਆਇਆ ਦੇਖ ਕੇ ਉਹ ਵੀ ਜ਼ਰੂਰ ਦੱਸਣਾ। ਅਤੇ ਪਲੀਜ਼ ਚੈਨਲ ਤੇ ਜੋ ਵੀ ਨਿਊ ਹੋਣ ਭੈਣ ਭਰਾ, ਸਬਸਕ੍ਰਾਈਬ ਕਰਕੇ ਜ਼ਰੂਰ ਜਾਣਾ ਜੀ। ਬਾਏ ਬਾਏ, ਕੱਲ੍ਹ ਮਿਲਦੇ ਆ ਨਿਊ ਵਲੌਗ 'ਚ।